ਤਾਂ ਦੇਖਿਆ ਤੁਸੀਂ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਕੀ ਮਾਹੌਲ ਬਣੇ ਹੋਏ ਨੇ, ਤੇ ਮੈਂ ਆਪਣੇ ਸਹਿਯੋਗੀ ਪ੍ਰਿੰਸ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜੇਕਰ ਆਮ ਆਦਮੀ ਪਾਰਟੀ, ਅਗਰ ਅੰਦਾਜ਼ਾ ਲਗਾਈਏ ਆਮ ਆਦਮੀ ਪਾਰਟੀ ਨਹੀਂ ਜਿੱਤਦੀ ਤੇ ਬੀਜੇਪੀ, ਕਾਂਗਰਸ, ਅਕਾਲੀ ਦਲ, ਵਾਰਿਸ ਪੰਜਾਬ ਦੇ ਵਿੱਚੋਂ ਕੌਣ ਜਿਹੜਾ ਕਿ ਸਟਰੋਂਗ ਬਣ ਸਕਦਾ ਹੈ?
ਜੀ ਬਿਲਕੁਲ, ਜੇ ਗੀਤਾ, ਤੁਸੀਂ ਜਿਵੇਂ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹੀ ਚਰਚਾਵਾਂ ਜਿਹੜੀਆਂ ਨੇ ਉਹ ਹਰ ਪਾਸੇ ਚੱਲਦੀਆਂ ਪਈਆਂ ਨੇ ਕਿ ਪਿਕਚਰ ਅਜੇ ਤੱਕ ਕਲੀਅਰ ਨਹੀਂ ਹੋਈ ਕਿਸੇ ਵੀ ਪਾਰਟੀ ਨੂੰ, ਤੇ ਆਮ ਆਦਮੀ ਪਾਰਟੀ ਵੀ ਕਿਤੇ ਨਾ ਕਿਤੇ ਸ਼ਸ਼ੋਪੰਜ ਦੇ ਵਿੱਚ ਹੈਗੀ ਹੈ ਕਿ ਸਾਡੀ ਸਟੈਂਡ ਕੀ ਕਰ ਰਿਹਾ, ਕਿਉਂਕਿ ਜੇ ਦੇਖਿਆ ਜਾਵੇ ਸ਼ਹਿਰੀ ਵੋਟਰ ਸਾਇਲੈਂਟ ਹੈ, ਪਿੰਡਾਂ ਵਾਲੇ ਜਿਹੜੇ ਨੇ ਉਹ ਸਾਹਮਣੇ ਕੁਝ ਹੋਰ ਹੋ ਰਹੇ ਨੇ ਤੇ ਪਿੱਠ ਪਿੱਛੋਂ ਕੁਝ ਹੋਰ ਬੋਲ ਰਹੇ ਨੇ। ਕਿਉਂਕਿ ਅਸੀਂ ਬੜੇ ਪਿੰਡ ਕਵਰ ਕੀਤੇ ਗਰਾਊਂਡ ਦੇ ਵਿੱਚ ਜਾ ਕੇ, ਉਹੀ ਲੋਕ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਅਰੇ ਲਾ ਰਹੇ, ਜਦੋਂ ਜਦੋਂ ਰੋਡ ਸ਼ੋਅ ਖਤਮ ਹੁੰਦਾ ਉਦੋਂ ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ ਤਾਂ ਉਹ ਉਹਨਾਂ ਦੀ ਬੋਲੀ ਕੁਝ ਹੋਰ ਹੁੰਦੀ ਹੈ ਕਿ ਅਸੀਂ ਕਿਸੇ ਹੋਰ ਪਾਰਟੀ ਨੂੰ ਵੋਟ ਪਾਵਾਂਗੇ। ਤਾਂ ਇੱਥੇ ਜਿਵੇਂ ਤੁਸੀਂ ਪੁੱਛਿਆ ਕਿ ਜੇਕਰ ਆਮ ਆਦਮੀ ਪਾਰਟੀ ਸਟਰੋਂਗ ਨਹੀਂ ਹੁੰਦੀ ਤਾਂ ਕਿਹੜੀ ਪਾਰਟੀ ਹੋ ਸਕਦੀ ਹੈਗੀ ਹੈ, ਤੇ ਜੇਕਰ ਅਸੀਂ Tarn Taran ਦਾ ਇਤਿਹਾਸ ਦੇਖੀਏ ਤਾਂ Tarn Taran ਦੇ ਵਿੱਚ ਅਕਾਲੀ ਦਲ ਹਮੇਸ਼ਾ ਹੀ ਸਟਰੋਂਗ ਪਹਿਲੇ ਨੰਬਰ ਤੇ ਰਿਹਾ, ਕਿਉਂਕਿ ਕੁਝ ਪੰਥਕ ਵੋਟ ਜਾਂ ਪੰਥਕ ਕਹਿ ਲਓ ਕਿ ਜਿਹੜਾ ਇਲਾਕਾ ਹੈ ਉਹ ਮੰਨਿਆ ਜਾਂਦਾ ਹੈ। ਹੁਣ ਹੈ ਜਾਂ ਨਹੀਂ ਹੈ ਉਹ ਗੱਲ ਬਾਅਦ ਦੀ ਆ ਜਾਂਦੀ, ਬਟ ਮੰਨਿਆ ਹੀ ਜਾਂਦਾ Tarn Taran ਕਿ ਉਹ ਪੰਥਕ ਇਲਾਕਾ ਹੈਗਾ। ਉਸ ਹਿਸਾਬ ਦੇ ਨਾਲ ਜੇ ਆਪਾਂ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਸੱਤਾ ਧਿਰ ਤੋਂ ਬਾਅਦ ਅਕਾਲੀ ਦਲ ਕਿਤੇ ਨਾ ਕਿਤੇ ਸਟਰੋਂਗ ਹੁੰਦਾ ਹੋਇਆ ਦਿਖਾਈ ਜ਼ਰੂਰ ਦੇ ਰਿਹਾ, ਕਿਉਂਕਿ ਇੱਥੇ ਫਾਈਟ ਵੀ ਜੇ ਆਮ ਲੋਕਾਂ ਦੀ ਗੱਲ ਕਰੀਏ ਮੰਨੀ ਜਾ ਰਹੀ ਸੀਗੀ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਹੋ ਸਕਦੀ ਹੈ। ਪਰ ਇੱਥੇ ਹੀ ਜਦੋਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਦੋਂ ਕਾਂਗਰਸ ਦੀ ਐਂਟਰੀ ਹੁੰਦੀ ਹੈ ਤੇ ਕਾਂਗਰਸ ਇਹ ਕਹਿੰਦੀ ਹੈ ਕਿ ਅਕਾਲੀ ਦਲ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤਾਂ ਲੋਕ ਹੋਰ ਸਹਿਮ ਜਾਂਦੇ ਨੇ, ਲੋਕਾਂ ਦਾ ਦਿਮਾਗ ਦੂਸਰੇ ਪਾਸੇ ਚੱਲ ਜਾਂਦਾ ਕਿ ਗੈਂਗਸਟਰ ਦੀ ਸੱਸ ਜਿਹੜੀ ਹੈ ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਗੈਂਗਸਟਰ ਅੰਮ੍ਰਿਤਪਾਲ ਦਾ ਨਾਮ ਆਉਂਦਾ ਤੇ ਉਹਨਾਂ ਦੀ ਜਿਹੜੀ ਸੱਸ ਸੁਖਵਿੰਦਰ ਕੌਰ ਧਰਮੀ ਫੌਜੀ ਦੇ ਨਾਮ ਦੇ ਉੱਤੇ ਗੱਲ ਕਹਿੰਦੇ ਨੇ, ਤੇ ਕਾਂਗਰਸ ਵਾਲੇ ਹਮੇਸ਼ਾ ਇਲਜ਼ਾਮ ਲਾਉਂਦੇ ਕਿ ਆਖਿਰਕਾਰ ਧਰਮੀ ਫੌਜੀ ਕਿੱਥੇ ਹੈ, ਪੂਰੀ ਇਲੈਕਸ਼ਨ ਦੇ ਵਿੱਚ ਧਰਮੀ ਫੌਜੀ ਜਿਹੜੇ ਉਹਨਾਂ ਦੇ ਹਸਬੰਡ ਨੇ ਸੁਖਵਿੰਦਰ ਕੌਰ ਉਹਨਾਂ ਦੇ, ਉਹ ਕਿੱਥੇ ਨੇ, ਉਹ ਸਾਹਮਣੇ ਨਹੀਂ ਆਏ ਕਿਉਂਕਿ ਤੁਸੀਂ ਗੈਂਗਸਟਰ ਦੇ ਕਹਿਣ ਦੇ ਉੱਤੇ ਟਿਕਟ ਦਿੱਤੀ ਹੈ। ਤਾਂ ਇੱਥੇ ਕਿਤੇ ਨਾ ਕਿਤੇ ਜਿਵੇਂ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ ਕੀ ਬਣੇ ਹੋਏ ਨੇ, ਫਿਰੌਤੀਆਂ ਦੀ ਕੋਲ, ਇਸ ਨੂੰ ਲੈ ਕੇ ਜਿਹੜੇ ਆਮ ਲੋਕ ਨੇ ਉਹ ਦੁਵਿਧਾ ਵਿੱਚ ਪੈ ਜਾਂਦੇ ਨੇ ਕਿ ਆਖਿਰਕਾਰ ਹੁਣ ਜੇ ਅਸੀਂ ਇਹਨੂੰ ਵੋਟ ਦਈਏ ਕਿ ਇਹ ਗੈਂਗਸਟਰ ਸੱਚੀ ਗੈਂਗਸਟਰ ਦਾ ਪਰਿਵਾਰ ਹੈ ਜਾਂ ਫਿਰ ਇਹਦੀ ਬੈਕਗ੍ਰਾਉਂਡ ਤੇ ਕੁਝ ਹੋਰ ਹੈ, ਲੋਕਾਂ ਦੇ ਵਿੱਚ ਡਾਊਟ ਆ ਜਾਂਦਾ। ਫਿਰ ਜਦੋਂ ਕਾਂਗਰਸ ਇਹ ਗੱਲ ਕਰਦੀ ਹੈ ਉਸੇ ਵਿਚਾਲੇ ਹੀ ਵਾਰਿਸ ਪੰਜਾਬ ਦੀ ਪਾਰਟੀ ਤੁਸੀਂ ਕਹੋ ਕਿ ਐਂਟਰ ਹੋ ਜਾਂਦੀ। ਵਾਰਿਸ ਪੰਜਾਬ ਦੀ ਪਾਰਟੀ ਪ੍ਰੋਪਰ ਪੰਥ ਦੇ ਨਾਮ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਹੋਰਾਂ ਨੇ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਤਰਨਤਾਰਨ ਸਾਹਿਬ ਆਉਂਦਾ ਤੇ ਉੱਥੋਂ ਦੀ ਆਪਣੀ ਸੀਟ ਕੱਢੀ ਤੇ ਭਾਈ ਮਨਦੀਪ ਸਿੰਘ ਨੂੰ ਜਿਹੜੀ ਆ ਉਹਨਾਂ ਨੇ ਟਿਕਟ ਦਿੱਤੀ ਹੋਈ ਹੈ, ਜਿਨ੍ਹਾਂ ਨੇ ਕਤਲ ਕੀਤਾ ਸੀਗਾ ਸੁਧੀਰ ਸੂਰੀ ਦਾ, ਉਹਦਾ ਭਰਾ ਹੈ ਮਨਦੀਪ ਸਿੰਘ, ਉਹਨੂੰ ਦਿੱਤੀ ਹੋਈ ਆ। ਉਹ ਹੁਣ ਮਨਦੀਪ ਸਿੰਘ ਦੀ ਜਿਹੜੀ ਸਪੋਰਟ ਕਰ ਰਹੇ ਨੇ ਸਾਰੇ ਅਕਾਲੀ ਦਲ ਤੋਂ ਬਾਗੀ ਹੋਏ, ਜਿਹੜੇ ਆਪਣੇ ਕਹਿੰਦੇ ਕਹਾਉਂਦੇ ਪੰਥਕ ਨੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਜਥੇਦਾਰ ਰਹੇ ਨੇ ਅਕਾਲ ਤਖਤ ਸਾਹਿਬ ਦੇ, ਤੇ ਉਹਦੇ ਜਥੇਦਾਰ ਰਹੇ ਨੇ। ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਲਾ ਲਓ, ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਆਦੇਸ਼ ਪ੍ਰਤਾਪ ਕਹਿ ਲਓ, ਜਿੰਨੇ ਅਕਾਲੀ ਦਲ ਦੇ ਪੁਰਾਣੇ ਟੌਪ ਲੀਡਰ ਸੀ ਉਹ ਸਾਰੇ ਇਸ ਨੂੰ ਸਪੋਰਟ ਕਰ ਰਹੇ, ਤੇ ਉਧਰੋਂ ਹੀ ਅੰਮ੍ਰਿਤਪਾਲ ਦੀ ਫੈਮਿਲੀ ਵੀ ਸਾਰੀ ਸਪੋਰਟ ਕਰ ਰਹੀ। ਤੇ ਹੁਣ ਇਹਨਾਂ ਦੀ ਜਦੋਂ ਐਂਟਰੀ ਹੋ ਜਾਂਦੀ ਹੈ, ਇਹ ਕਾਂਗਰਸ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਕਾਂਗਰਸ ਨੇ 84 ਵੇਲੇ ਸਿੱਖਾਂ ਨਾਲ ਕੀ ਕੀਤਾ, ਕਾਂਗਰਸ ਨੇ 84 ਵੇਲੇ ਸਿੱਖਾਂ ਦਾ ਕਤਲੇਆਮ ਕਰਾਇਆ, ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਤੇ ਉਹ ਜਿਹੜੇ ਸੈਂਟੀਮੈਂਟ ਲੈ ਕੇ ਜਦੋਂ ਉਹ ਐਂਟਰੀ ਕਰਦੇ ਨੇ ਤਾਂ ਕਾਂਗਰਸ ਡਾਊਨ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਰਹਿ ਗਈ ਗੱਲ ਬੀਜੇਪੀ ਦੀ, ਤੇ ਬੀਜੇਪੀ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਬਣੇ ਹੋਏ ਨੇ। ਹੁਣ ਚੰਡੀਗੜ੍ਹ ਯੂਨੀਵਰਸਿਟੀ ਦਾ ਮੁੱਦਾ ਆ ਗਿਆ, ਉਹਦੇ ਵਿੱਚ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਹੋ ਰਿਹਾ, ਸਟੂਡੈਂਟ ਸੜਕਾਂ ਦੇ ਉੱਤੇ, ਪੂਰਾ ਪੰਜਾਬ ਹੀ ਸੜਕਾਂ ਦੇ ਉੱਤੇ ਆਇਆ ਹੋਇਆ। ਤੇ ਬੀਜੇਪੀ ਕਿਤੇ ਨਾ ਕਿਤੇ ਬੈਕਫੁੱਟ ਤੇ ਇਸ ਗੱਲੋਂ ਜਾਂਦੀ ਹੋਈ ਨਜ਼ਰ ਆ ਰਹੀ ਹੈ ਕਿ ਜਿੱਥੇ ਇਲੈਕਸ਼ਨ ਜਿੱਦਾਂ ਅੱਜ ਵੋਟਾਂ ਸੀਗੀਆਂ, ਤੁਸੀਂ 2 ਦਿਨ ਪਹਿਲਾਂ ਹੀ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਖੜਾ ਕਰ ਲਿਆ, ਸਾਰਾ ਪੰਜਾਬ ਤੁਹਾਡੇ ਅਗੇਂਸਟ ਹੋ ਗਿਆ, ਤੇ ਵੋਟ ਕੌਣ ਪਾਏਗਾ ਤੁਹਾਨੂੰ? ਪਰ ਹੁਣ ਇੱਥੇ ਜੇ ਕਾਂਗਰਸ ਦੀ ਗੱਲ ਕਰੀਏ ਕੈਂਡੀਡੇਟ ਦੀ, ਕੈਂਡੀਡੇਟ ਕਾਂਗਰਸ ਆਪਣਾ ਇਹ ਪ੍ਰਚਾਰ ਕਰ ਰਹੀ ਸੀ ਜਦੋਂ ਅਸੀਂ ਕਵਰੇਜ ਕਰ ਰਹੇ ਸੀਗੇ ਕਿ ਸਾਡਾ ਕੈਂਡੀਡੇਟ ਜਿਹੜਾ ਉਹ ਬਿਲਕੁਲ ਸਾਫ਼ ਸੁਥਰਾ, ਨਿਹਾਇਤੀ ਸ਼ਰੀਫ ਹੈ, ਉਹ ਤੇ ਕੋਈ ਪਰਚਾ ਨਹੀਂ ਹੈਗਾ, ਉਹ ਕੋਈ ਗੈਂਗਸਟਰ ਨਹੀਂ, ਸ਼ਰੀਫ ਘਰ ਦਾ ਮੁੰਡਾ ਹੈ ਤੇ ਉਹਨੂੰ ਅਸੀਂ ਟਿਕਟ ਦਿੱਤੀ ਹੈ। ਇੱਕ ਪਲੱਸ ਪੁਆਇੰਟ ਉਹਨਾਂ ਕੋਲ ਇਹ ਵੀ ਹੈਗਾ। ਤੇ ਆਮ ਆਦਮੀ ਪਾਰਟੀ ਕੋ ਪਲੱਸ ਪੁਆਇੰਟ ਕੀ ਹੈਗਾ? ਸਿਰਫ ਤੇ ਸਿਰਫ ਉਹ ਸੱਤਾ ਦੇ ਵਿੱਚ ਹੈ। ਹਰਮੀਤ ਸਿੰਘ ਆਮ ਅਕਾਲੀ ਦਲ ਤੋਂ ਲਿਆਂਦਾ ਹੈ। ਅਕਾਲੀ ਦਲ ਜਦੋਂ 2022 ਦੀ ਚੋਣਾਂ ਸੀ, ਉਦੋਂ ਇਹੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਜੇਕਰ ਤੁਸੀਂ ਚਿੱਟਾ ਰੋਕਣਾ ਤੇ ਹਰਮੀਤ ਸਿੰਘ ਨੂੰ ਹਰਾਓ। ਤੇ ਹੁਣ ਆਪਣੀ ਵਾਰੀ ਆਈ ਤੇ ਹੁਣ ਕਹਿੰਦੇ ਜੇ ਫਿਰ ਚਿੱਟਾ ਰੋਕਣਾ ਤੇ ਇਹਨੂੰ ਜਿਤਾਓ। ਆਖਿਰਕਾਰ ਲੋਕ ਜਾਣ ਤੇ ਜਾਣ ਕਿੱਧਰ, ਲੋਕ ਫਿਰ ਕਨਫਿਊਜ਼। ਆਮ ਆਦਮੀ ਪਾਰਟੀ ਦਾ ਇੱਥੇ ਇੱਕ ਡਰਾਬੈਕ ਆ ਜਾਂਦਾ ਹੈਗਾ। ਤਾਂ ਇਹ ਜਿਹੜੇ ਕਾਰਨ ਨੇ ਨਾ, ਇਹੀ ਕਾਰਨਾਂ ਕਾਰਨ ਜਿਹੜੀ ਕਿ ਅਕਾਲੀ ਦਲ ਜਿਹੜਾ ਹੈ ਉਹ ਫਰੰਟ ਫੁੱਟ ਤੇ ਹੋ ਕੇ, ਜਾਂ ਤੁਸੀਂ ਕਹਿ ਲਓ ਕਿ ਅਕਾਲੀ ਦਲ ਸਟਰੋਂਗ ਨਜ਼ਰ ਆ ਰਿਹਾ ਹੈ। ਜੇਕਰ ਅਕਾਲੀ ਦਲ ਸਟਰੋਂਗ ਹੁੰਦਾ ਹੈ ਤਾਂ ਉਸ ਤੋਂ ਬਾਅਦ ਫਿਰ ਮਾਮਲਾ ਆ ਜਾਂਦਾ ਕਿ ਸੈਕਿੰਡ ਪਾਰਟੀ ਕਿਹੜੀ ਹੋਵੇਗੀ, ਮਤਲਬ ਕਿ ਦੂਸਰੇ ਨੰਬਰ ਤੇ ਆਉਣ ਵਾਲੀ ਪਾਰਟੀ ਕਿਹੜੀ ਹੋਵੇਗੀ, ਉਹਦੇ ਵਿੱਚ ਫਿਰ ਹੁਣ ਉਹ ਲੜਾਈ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਹਾਲੇ ਤੱਕ ਪਿਕਚਰ ਕਲੀਅਰ ਨਹੀਂ ਹੈ, ਪਰ ਅਸੀਂ ਸਿਰਫ ਉਸ ਚੀਜ਼ਾਂ ਦੀ ਗੱਲ ਕਰ ਰਹੇ ਹਾਂ ਕਿ ਜਿਹੜੀ ਚੀਜ਼ ਦੇ ਉੱਤੇ ਆਮ ਆਦਮੀ ਪਾਰਟੀ ਬੈਕ ਫੁੱਟ ਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਵੀ ਬੈਕ ਫੁੱਟ ਤੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਕਿ ਹਰਮੀਤ ਸੰਧੂ ਆਮ ਆਦਮੀ ਪਾਰਟੀ ਤੋਂ 3 ਵਾਰ ਪਹਿਲਾਂ ਵੀ ਵਿਧਾਇਕ ਰਹਿ ਚੁੱਕੇ ਨੇ ਅਕਾਲੀ ਦਲ ਤੋਂ, ਪਰ ਫਿਰ ਵੀ ਉਹ ਇਸ ਵਾਰ ਜਿੱਤ ਸਕਦੇ ਨੇ, ਉਹਨਾਂ ਦੀ ਪਾਵਰ ਹੈ।
ਅਕਾਲੀ ਦਲ ਤੋਂ। ਹਾਂ, ਸਟਰੋਂਗ ਕੈਂਡੀਡੇਟ ਦੀ ਜੇ ਗੱਲ ਕਰੀਏ ਆਪਾਂ, ਕੈਂਡੀਡੇਟ ਦੇ ਕੈਂਡੀਡੇਟ ਦਾ ਮੈਚ ਕਰ ਰਹੇ ਨਾ, ਹਰਮੀਤ ਸੰਧੂ ਜਿਹੜੇ ਨੇ 3 ਵਾਰ ਦੇ ਐਮਐਲਏ ਉੱਥੇ ਦੇ ਰਹਿ ਚੁੱਕੇ ਨੇ, ਠੀਕ ਹੈ, ਅਕਾਲੀ ਦਲ ਤੋਂ ਚੌਥੀ ਵਾਰ ਉਹ 2022 ਦੇ ਵਿੱਚ ਹਾਰ ਗਏ। ਤੇ ਆਮ ਲੋਕਾਂ ਦੇ ਵਿੱਚ ਗੱਲ ਜ਼ਰੂਰ ਇਹ ਹੈਗੀ ਹੈ ਕਿ ਹਰਮੀਤ ਸੰਧੂ ਇੱਕ ਵਧੀਆ ਇਨਸਾਨ ਨੇ, ਉਹ ਲੋਕਾਂ ਦੇ ਕੰਮ ਕਰਾਏ ਹੋਏ ਨੇ, ਲੋਕਾਂ ਦਾ ਉਹਨਾਂ ਨੇ ਬੜਾ ਕੁਝ ਤਰਨਤਾਰਨ ਦੇ ਵਿੱਚ ਬਹੁਤ ਵਿਕਾਸ ਕਰਵਾਇਆ, ਪਰ ਉਹ ਕਰਵਾਇਆ ਕਦੋਂ? ਜਦੋਂ ਅਕਾਲੀ ਦਲ ਦਾ ਰਾਜ ਸੀਗਾ। ਤੇ ਉਸ ਤੋਂ ਬਾਅਦ ਜਦੋਂ ਅਕਾਲੀਆਂ ਦੇ ਉੱਤੇ ਲੱਗੇ ਇਲਜ਼ਾਮ ਚਿੱਟਾ ਵੇਚਣ ਦੇ ਉੱਤੇ, ਤਾਂ ਫਿਰ ਹਰਮੀਤ ਸੰਧੂ ਦੇ ਉੱਤੇ ਵੀ ਇਹ ਇਲਜ਼ਾਮ ਲੱਗੇ। ਤੁਸੀਂ ਇਸ ਗੱਲ ਨੂੰ ਸਮਝੋ ਕਿ ਉਹਨਾਂ ਨੂੰ ਜਦੋਂ 2022 ਦੇ ਵਿੱਚ ਲੋਕਾਂ ਨੇ ਹਰਾਇਆ, ਇਸੇ ਕਰਕੇ ਹਰਾਇਆ ਨਾ ਕਿ ਇਹ ਚਿੱਟੇ ਦਾ ਵਪਾਰੀ ਹੈ, ਇਹ ਵਾਲੇ ਇਲਜ਼ਾਮ ਆਮ ਆਦਮੀ ਪਾਰਟੀ ਨੇ ਲਗਾਏ। ਹੁਣ ਆਮ ਆਦਮੀ ਪਾਰਟੀ ਜਿਹਦੇ ਤੇ ਇਲਜ਼ਾਮ ਲਗਾਏ ਸੀ ਉਹਨੂੰ ਹੀ ਹੁਣ ਤੁਸੀਂ ਦੁਬਾਰਾ ਟਿਕਟ ਦੇ ਦਿੱਤੀ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀਗੇ ਉੱਥੇ ਜਿਹੜਾ ਕੰਮ ਕਰ ਰਹੇ ਸੀ, ਦਰੀਆਂ ਵਿਛਾਉਂਦੇ ਰਹਿ ਗਏ, ਜਿਹੜੇ ਕਹਿੰਦੇ ਅਸੀਂ ਐਮਐਲਏ ਬਣਾਂਗੇ, ਉਹਨਾਂ ਦੇ ਤਾਂ ਅਰਮਾਨ ਫਿਰ ਗਏ, ਉਹਨਾਂ ਦੇ ਤਾਂ ਅਰਮਾਨ ਗਏ। ਤਾਂ ਹੁਣ ਜੇਕਰ ਆਮ ਆਦਮੀ ਪਾਰਟੀ ਨੂੰ ਵੋਟ ਪਏਗੀ ਤਾਂ ਉਹ ਦੋ ਕਾਰਨਾਂ ਤੋਂ ਪਏਗੀ। ਇੱਕ ਤਾਂ ਪਾਰਟੀ ਸੱਤਾ ਤੇ ਰਹਿ, ਇੱਕ ਸਾਲ ਰਹਿ ਗਿਆ, ਲੋਕਾਂ ਨੇ ਆਪਣੇ ਕੰਮ ਕਰਾਉਣੇ ਨੇ। ਮਤਲਬ ਤੁਸੀਂ ਹਿਸਾਬ ਲਾਓ 70% ਵੋਟ ਇਸ ਸੋਚ ਕਰਕੇ ਪਏਗੀ ਕਿ ਆਮ ਆਦਮੀ ਪਾਰਟੀ ਦਾ ਇੱਕ ਸਾਲ ਰਹਿ ਗਿਆ, ਲੋਕਾਂ ਨੇ ਆਪਣੇ ਆਪਣੇ ਕੰਮ ਕਰਵਾਉਣੇ ਹੈਗੇ ਆ, ਤੇ ਅਸੀਂ ਇੱਕ ਸਾਲ ਦੇ ਵਿੱਚ ਇਹਨੂੰ ਜਿਤਾਈਏ ਤੇ ਸਰਕਾਰ ਕੋਲ ਜਿੰਨੇ ਜ਼ਿਆਦਾ ਹੋ ਸਕਦਾ ਆਪਾਂ ਆਪਣੇ ਕੰਮ ਕਰਵਾ ਲਈਏ। ਤੇ ਦੂਸਰੀ 25% ਮੈਨੂੰ ਲੱਗਦਾ ਕਿ ਵੋਟ ਉਸ ਕਰਕੇ ਪਏਗੀ ਕਿ ਹਰਮੀਤ ਸੰਧੂ ਨੇ ਜਿੰਨਾ ਲੋਕਾਂ ਦੇ ਕੰਮ ਕਰਾਏ ਨੇ, ਉਹ ਜਿੱਦਾਂ ਹੁਣ ਮੈਂ ਆਪਾਂ ਆਮ ਆਦਮੀ ਅਸੀਂ ਨੋਰਮਲ ਇਨਸਾਨ ਦੀ ਗੱਲ ਕਰੀਏ, ਮੇਰਾ ਹਰਮੀਤ ਸੰਧੂ ਨੇ ਜਾਂ ਕਿਸੇ ਉੱਦਾਂ ਦੀ ਗੱਲ, ਕਿਸੇ ਲੀਡਰ ਨੇ ਮੇਰਾ ਕੰਮ ਕਰਵਾ ਦਿੱਤਾ ਮੇਰੇ ਇਲਾਕੇ ਦੇ ਵਿੱਚ, ਜੇ ਮੇਰੀ ਵੋਟ ਉੱਥੇ ਦੀ ਹੈਗੀ ਆ ਤੇ ਫਿਰ ਮੈਂ ਆਬਵੀਅਸਲੀ ਉਹਨੂੰ ਹੀ ਵੋਟ ਪਾਉਂਗਾ। ਤਾਂ ਇਹ ਦੋ ਕਾਰਨ ਨੇ ਆਮ ਆਦਮੀ ਪਾਰਟੀ ਦੇ ਜਿੱਤਣ ਦੇ ਉੱਤੇ। ਇਹ ਇਸ ਕਾਰਨ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਕਿ ਉਹ ਜਿੱਤ ਸਕਦੀ ਹੈਗੀ ਆ। ਤੇ ਅਕਾਲੀ ਦਲ ਜਿਹੜਾ ਹੈ ਉਹ ਜਿਹੜੇ ਮੈਂ ਤੁਹਾਨੂੰ ਕਾਰਨ ਦੱਸੇ, ਅਕਾਲੀ ਦਲ ਦੀ ਪੱਕੀ ਵੋਟ ਉੱਥੇ ਹੈਗੀ ਕਿ ਹਰਮੀਤ ਸੰਧੂ 3 ਵਾਰ ਲਗਾਤਾਰ ਅਕਾਲੀ ਦਲ ਤੋਂ ਜਿੱਤਦੇ ਰਹੇ, ਤੇ ਅਕਾਲੀ ਦਲ ਦੀ ਪੰਥਕ ਸੋਚ ਦੇ ਮੁਤਾਬਕ ਜਿਹੜੀ ਵੋਟ ਹੈਗੀ ਆ ਉਹ ਜੇਕਰ ਅਕਾਲੀਆਂ ਨੂੰ ਦੁਬਾਰਾ ਪੈ ਗਈ, ਕਿਉਂਕਿ ਆਮ ਆਦਮੀ ਪਾਰਟੀ ਤੋਂ ਲੋਕ ਖਫਾ ਵੀ ਬਹੁਤ ਨੇ 4 ਸਾਲਾਂ ਦੇ ਵਿੱਚ, ਤੇ ਹਰਮੀਤ ਸੰਧੂ ਨੂੰ ਆਮ ਆਦਮੀ ਪਾਰਟੀ ਨੂੰ ਲੈਣਾ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ, ਕਿਉਂਕਿ ਲੋਕ 2022 ਦੇ ਵਿੱਚ ਉਹਨਾਂ ਨੇ ਇਸ ਕਰਕੇ ਹਰਾਇਆ ਸੀ, ਚਿੱਟੇ ਦਾ ਨਾਮ ਲੱਗਾ ਸੀ। ਹੁਣ ਉਹਨੂੰ ਤੁਸੀਂ ਵੋਟ ਇਹ ਡਰਾਬੈਕ ਕਰਨ ਆਮ ਆਦਮੀ ਪਾਰਟੀ ਬੈਕਫੁੱਟ ਤੇ ਜਾ ਸਕਦੀ ਹੈ।
ਤੇ ਬਿਲਕੁਲ ਆਪਾਂ ਹੁਣ ਥੋੜੇ ਦਿਨ ਪਹਿਲਾਂ ਰਾਜ ਤੋਂ ਚੋਣ ਪ੍ਰਚਾਰ ਕਰ ਰਹੇ ਸੀ ਕਾਂਗਰਸ ਪਾਰਟੀ ਤੋਂ, raja warring ਵੀ ਤਰਨਤਾਰਨ ਦੀ ਮੰਡੀਆਂ 'ਚ, ਬਾਜ਼ਾਰਾਂ 'ਚ ਘੁੰਮਦੇ ਨਜ਼ਰ ਆਏ।
ਜੀ।
ਉਹਨਾਂ ਨੇ ਸਾਰੀ ਨੂੰ ਇੱਕੋ ਗੱਲ ਕਹੀ ਕਿ ਧਿਆਨ ਰੱਖੀ, ਕੀ ਲੋਕੀ ਸੱਚੀ ਉਹਨਾਂ ਦਾ ਧਿਆਨ ਰੱਖਣਗੇ ਇਸ ਮਾਮਲੇ ਦੇ ਵਿੱਚ?
ਬੜਾ ਵਧੀਆ ਤੁਸੀਂ ਗੱਲ ਕਹੀ ਕੀਤਾ। ਹੁਣ ਇਹ ਤਾਂ ਹੁਣ ਅੱਜ ਤਾਂ ਉਹਨਾਂ ਨੇ ਦੱਸਤਾ ਹੋਊਗਾ ਈਵੀਐਮ ਨੂੰ ਕਿ ਧਿਆਨ ਅਸੀਂ ਰੱਖਿਆ ਕਿ ਨਹੀਂ ਰੱਖਿਆ ਹੈਗਾ, ਪਰ ਹੁਣ ਇਹ 14 ਤਰੀਕ ਨੂੰ ਪਤਾ ਲੱਗੇਗਾ ਕਿ ਆਖਿਰਕਾਰ ਧਿਆਨ ਲੋਕਾਂ ਨੇ ਕਿਹਦਾ ਰੱਖਿਆ ਹੈ। ਸੋ ਅਸੀਂ ਜਿੰਨਾ ਤੁਹਾਨੂੰ ਵਿਸ਼ਲੇਸ਼ਣ ਕਰਕੇ ਅਸੀਂ ਦੱਸ ਸਕਦੇ ਸੀਗੇ ਕਿ ਕਿਹੜੀ ਪਾਰਟੀ ਕਿਸ ਤਰ੍ਹਾਂ ਤੇ ਕਿਸ ਢੰਗ ਦੇ ਨਾਲ ਅੱਗੇ ਜਾ ਸਕਦੀ ਹੈ, ਉਹਨੂੰ ਕਿਸ ਚੀਜ਼ ਦਾ ਫਾਇਦਾ ਹੋ ਸਕਦਾ ਹੈ, ਉਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਦੱਸੀਆਂ। ਤੇ ਹੁਣ ਲਗਾਤਾਰ ਰਿਜ਼ਲਟ ਤੋਂ ਪਹਿਲਾਂ ਅਸੀਂ ਰੋਜ਼ ਤੁਹਾਨੂੰ ਇਸੇ ਤਰ੍ਹਾਂ ਹੀ ਦੱਸਾਂਗੇ ਕਿਹੜੀ ਪਾਰਟੀ ਕਿਉਂ ਜਿੱਤ ਸਕਦੀ ਹੈ ਤੇ ਕਿਹੜੀ ਪਾਰਟੀ ਕਿਉਂ ਹਾਰ ਸਕਦੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ, ਆਪਣੀ ਰਾਏ ਦੱਸੋ, ਤਾਂ ਕਿ ਅਸੀਂ ਤੁਹਾਡੀ ਰਾਏ ਸਮਝ ਕੇ ਉਸ ਦੇ ਉੱਤੇ ਅੱਗੇ ਕੰਮ ਕਰ ਸਕੀਏ ਤੇ ਅੱਗੇ ਤੁਹਾਡੀ ਜਿਹੜੀ ਆਵਾਜ਼ ਹੈ ਉਹ ਆਮ ਲੋਕਾਂ ਤੱਕ ਤੇ ਸਰਕਾਰ ਤੱਕ ਅਸੀਂ ਪਹੁੰਚਾ ਸਕੀਏ। ਤੇ ਤੁਸੀਂ ਜੁੜੇ ਰਹੋ Punjab Tak ਦੇ ਨਾਲ।